ਆਪਣੇ ਦੇਸ਼ ਲਈ, ਭਾਰਤ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਓਲੰਪਿਕ ਖੇਡਾਂ ਦੀ ਤਰਜ਼ 'ਤੇ ਓਲੰਪਿਕ ਖੇਡਾਂ ਜੋ ਜਦੋਂ ਯੂਨਾਨ 'ਚ ਸ਼ੁਰੂ ਹੋਈਆਂ ਨੇ ਤਾਂ ਉਹਨਾਂ ਦੇ ਨਾਲ ਹਰ ਦੋ ਸਾਲ ਬਾਅਦ ਪਿਥੀਅਨ ਗੇਮਸ ਹੋਇਆ ਕਰਦੀਆਂ ਸੀਆਂ। ਉਹ ਸੌ ਡੇਢ ਸੌ ਸਾਲ ਚੱਲੀਆਂ, ਲੇਕਿਨ ਉਸ ਤੋਂ ਬਾਅਦ ਬੰਦ ਹੋ ਗਈਆਂ। ਪਰ ਭਾਰਤ ਦੇ ਵਿੱਚ ਉਹਨਾਂ ਨੂੰ ਹੁਣ ਦੁਬਾਰਾ ਰਿਵਾਈਵ ਕੀਤਾ ਗਿਆ ਔਰ ਇੰਟਰਨੈਸ਼ਨਲ ਲੈਵਲ 'ਤੇ ਰਿਵਾਈਵ ਕੀਤਾ ਜਾ ਰਿਹਾ। ਇੰਡੀਆ ਦੀ ਜਿਹੜੀ ਪਿਥੀਅਨ ਕੌਂਸਲ ਆਫ ਇੰਡੀਆ ਹੈ, ਸ਼੍ਰੀ ਵਿਜੇਂਦਰ ਗੋਇਲ ਜੀ ਉਸ ਦੇ ਪ੍ਰਧਾਨ ਨੇ, ਅਤੇ ਉਹ ਇਹ ਜਿਹੜੀਆਂ ਪਿਥ first national cultural Pythian games ਜਿਹੜੀਆਂ ਹੋ ਰਹੀਆਂ ਨੇ ਪੰਚਕੂਲਾ ਦੇ ਵਿੱਚ ਤਾਊ ਦੇਵੀ ਲਾਲ ਸਟੇਡੀਅਮ 'ਚ, ਉਹ ਸ਼ੁਰੂ ਕਰਵਾ ਰਹੇ ਆ। ਜਿਹੜੀ ਇੰਟਰਨੈਸ਼ਨਲ ਪਿਥੀਅਨ ਕੌਂਸਲ ਹੈ, ਉਹ ਉਸ ਦੇ ਜਨਰਲ ਸੈਕਟਰੀ ਵੀ ਨੇ ਸ਼੍ਰੀ ਵਿਜੇਂਦਰ ਗੋਇਲ ਜੀ, ਝਾਰਖੰਡ ਦੇ ਸਾਬਕਾ ਮੰਤਰੀ ਨੇ। ਉਹਨਾਂ ਦੀ ਰਹਿਨਮਾਈ ਹੇਠ, ਉਹਨਾਂ ਦੀ ਐਫਰਟਸ ਨਾਲ ਇਹ ਪਿਥੀਅਨ ਗੇਮਾਂ ਰਿਵਾਈਵ ਹੋਈਆਂ ਨੇ। ਪਿਥੀਅਨ ਗੇਮਸ ਜਿਹੜੀਆਂ ਹੈਗੀਆਂ, ਉਹ ਕਲਚਰਲ ਅਤੇ ਸੰਸਕ੍ਰਿਤਿਕ ਸੱਭਿਆਚਾਰਕ ਖੇਡਾਂ ਨੇ। ਦੂਜੀਆਂ ਖੇਡਾਂ ਤੋਂ ਹਟ ਕੇ ਇਹਦੇ ਵਿੱਚ ਕਲਾਤਮਿਕ, ਮੰਨ ਲਓ ਕਿਸੇ ਨੇ ਫੋਟੋਗ੍ਰਾਫੀ ਜਾਂ ਕਿਸੇ ਨੇ ਕੋਈ ਕਲਾ ਕਿਰਤਾਂ ਕੀਤੀਆਂ ਜਾਂ ਕੋਈ ਹੋਰ ਇੱਦਾਂ ਛੋਟੀਆਂ ਖੇਡਾਂ ਹੋਈਆਂ, ਉਹਦੇ ਵਿੱਚ ਖਾਸ ਕਰਕੇ ਸਾਡੀਆਂ ਸੱਭਿਆਚਾਰਕ ਖੇਡਾਂ ਇੰਡੀਆ ਦੀਆਂ, ਜਿਵੇਂ ਗੱਤਕਾ ਹੈ, ਮਾਰ ਹੋਰ ਮਾਰਸ਼ਲ ਆਰਟ, ਕਰਾਟੇ, ਮੁਏ ਥਾਈ, ਇਹ ਜਿਹੜੇ ਸਾਡੇ ਰਵਾਇਤੀ ਇੰਡੀਆ ਦੇ ਸੱਭਿਆਚਾਰਕ ਆਰਟ ਨੇ, ਉਹਨਾਂ ਨੂੰ ਵੀ ਇਹਨਾਂ ਜਿਹੜੀਆਂ ਪਿਥੀਅਨ ਗੇਮਸ ਦੇ ਵਿੱਚ ਦੁਬਾਰਾ ਰਿਵਾਈਵ ਕਰਕੇ ਸ਼ਾਮਲ ਕੀਤਾ ਗਿਆ। ਔਰ ਵਿਜੇਂਦਰ ਗੋਇਲ ਜੀ ਦਾ ਬੜਾ ਧੰਨਵਾਦ ਹੈ ਕਿ ਉਹਨਾਂ ਨੇ ਗੱਤਕੇ ਨੂੰ ਵੀ ਇਸ ਪਿਥੀਅਨ ਗੇਮਸ 'ਚ ਸ਼ਾਮਲ ਕੀਤਾ। ਔਰ national gatka association of India ਨੂੰ ਜਿਹੜੇ ਹੈਗੇ ਆ ਉਹ ਆਰਗੇਨਾਈਜ਼ ਕਰਾ ਰਹੇ ਹਾਂ ਅਸੀਂ ਗੱਤਕੇ ਦਾ ਕੰਪੀਟੀਸ਼ਨ। ਇਹ ਚਾਰ ਦਿਨ ਬਾਰਾਂ ਦਸੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਤੱਕ ਇਹ ਟੂਰਨਾਮੈਂਟ ਉੱਥੇ ਮਹਾਕੁੰਭ ਹੈ ਜਿਹੜਾ ਖੇਡਾਂ ਦਾ ਚੱਲਣਾ। ਤਿੰਨ ਹਜ਼ਾਰ ਖਿਡਾਰੀ ਵੱਖ-ਵੱਖ ਦਰਜਨ ਤੋਂ ਉੱਪਰ ਖੇਡਾਂ ਨੇ ਜਿਨ੍ਹਾਂ ਦੇ ਵਿੱਚ ਭਾਗ ਲੈਣਗੇ, ਉਹਦੇ 'ਚ ਇੱਕ ਇੱਕ ਖੇਡ ਗੱਤਕਾ ਵੀ ਹੈ। ਔਰ ਮੈਂ ਤੁਹਾਨੂੰ ਇੱਕ ਬੜੇ ਮਾਣ ਦੀ ਗੱਲ ਇਹ ਕਹਿਣੀ ਚਾਹੁੰਦਾ ਕਿ ਨੈਸ਼ਨਲ ਗੱਤਕਾ ਐਸੋਸੀਏਸ਼ਨ ਨੂੰ ਇਹ ਮਾਣ ਜਾਂਦਾ ਕਿ ਇਸ ਤੋਂ ਪਹਿਲਾਂ ਜਿਹੜੀਆਂ ਇੰਡੀਆ ਦੀਆਂ ਨੈਸ਼ਨਲ ਪੱਧਰ ਦੀਆਂ ਖੇਡਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਨੈਸ਼ਨਲ ਗੇਮਜ਼ ਕਹਿੰਦੇ ਹਾਂ, ਉਹਦੇ 'ਚ ਸ਼ਾਮਲ ਕਰਵਾਇਆ, ਖੇਲੋ ਇੰਡੀਆ ਗੇਮਸ 'ਚ ਸ਼ਾਮਲ ਕਰਵਾਇਆ, ਆਲ ਇੰਡੀਆ ਇੰਟਰ ਯੂਨੀਵਰਸਿਟੀ ਖੇਡਾਂ 'ਚ ਸ਼ਾਮਲ ਹੋਇਆ। ਇਸੇ ਤਰ੍ਹਾਂ ਜਿਹੜੀਆਂ ਨੈਸ਼ਨਲ ਸਕੂਲ ਗੇਮਜ਼ ਨੇ, ਉਹਦੇ ਵਿੱਚ ਵੀ ਗੱਤਕੇ ਨੂੰ ਨੈਸ਼ਨਲ ਗੱਤਕਾ ਐਸੋਸੀਏਸ਼ਨ ਵੱਲੋਂ ਖੇਡਾਂ ਨੂੰ ਸ਼ਾਮਲ ਕਰਵਾਇਆ ਗਿਆ। ਇਸੇ ਤਰ੍ਹਾਂ ਹੁਣ ਜਿਹੜੀ ਪੰਜਵੀਂ ਖੇਡ ਹੈ ਪਿਥੀਅਨ ਗੇਮਜ਼, ਨੈਸ਼ਨਲ ਲੈਵਲ ਦੀਆਂ ਗੇਮਜ਼ ਨੇ, ਉਹਦੇ ਵਿੱਚ ਵੀ ਸਾਡੀ ਵਿਰਾਸਤੀ, ਭਾਰਤ ਦੀ ਵਿਰਾਸਤੀ ਖੇਡ ਜਿਹੜੀ ਹੈਗੀ ਆ, ਮਾਣਮੱਤੀ ਖੇਡ ਗੱਤਕਾ, ਉਹ ਸ਼ਾਮਲ ਹੋਇਆ। ਚਾਰ ਦਿਨ ਇਹਦੇ 'ਚ ਆਪਣੇ ਇੰਡੀਆ ਦੇ ਵੱਖ-ਵੱਖ ਸਟੇਟਾਂ ਤੋਂ ਖਿਡਾਰੀ ਜਿਹੜੇ ਆ ਉਹ ਕੱਲ੍ਹ ਸਾਡੇ ਪਹੁੰਚ ਰਹੇ ਨੇ। ਪਰਸੋਂ ਸਵੇਰੇ ਨੌ ਵਜੇ ਇਹਨਾਂ ਖੇਡਾਂ ਦਾ ਉਦਘਾਟਨ ਹੋਣਾ।
ਉਹਦੇ 'ਚ ਗੱਤਕੇ ਦੀਆਂ ਟੀਮਾਂ ਜਿਹੜੀਆਂ ਹੈਗੀਆਂ, ਉਹਦੇ 'ਚ ਵੀ ਖਿਡਾਰੀ ਸਾਰੇ ਸ਼ਾਮਲ ਹੋ ਰਹੇ ਨੇ ਔਰ ਉਮੀਦ ਹੈ ਅਸੀਂ ਇਹ ਕਰਦੇ ਹਾਂ ਕਿ ਜਿਹੜੀਆਂ ਪੀਥੀਅਨ ਦੀਆਂ ਇੰਟਰਨੈਸ਼ਨਲ ਗੇਮਸ ਨੇ, ਓਲੰਪਿਕ ਦੇ ਪੱਧਰ ਦੀਆਂ, ਉਹਨਾਂ ਦੇ ਵਿੱਚ ਵੀ ਗੱਤਕਾ ਜਿਹੜਾ ਹੈਗਾ ਸ਼ਾਮਲ ਹੋਊਗਾ ਔਰ ਇਸ ਤਰ੍ਹਾਂ ਜਿਹੜੀ ਇਹ ਸਾਡੀ ਸੱਭਿਆਚਾਰਕ ਵਿਰਾਸਤੀ ਖੇਡ ਹੈ, ਇਸ ਨੂੰ ਦੁਨੀਆ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਪ੍ਰਦਰਸ਼ਿਤ ਕਰਨ ਦਾ, ਪ੍ਰਫੁੱਲਤ ਕਰਨ ਦਾ ਔਰ ਮਾਨਤਾ ਦਿਵਾਉਣ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋਊਗਾ।
ਗਰੇਵਾਲ ਸਾਹਿਬ, ਗੱਤਕਾ ਕਿਹੜੇ ਦਿਨ ਹੋਏਗਾ ਗੱਤਕੇ ਦੀ?
ਤੇ ਤਿੰਨੋਂ ਦਿਨ ਹੀ ਗੱਤਕੇ ਦੇ ਅਲੱਗ-ਅਲੱਗ ਮੁਕਾਬਲੇ ਹੁੰਦੇ ਰਹਿਣਗੇ।
ਪੰਦਰਾਂ ਸਟੇਟਾਂ ਤੋਂ।
ਸਾਡੇ ਬਾਰਾਂ ਸਟੇਟ ਜਿਹੜੇ ਆ, ਗੱਤਕੇ ਦੀਆਂ ਵੱਖ-ਵੱਖ ਸਟੇਟਾਂ ਤੋਂ ਟੀਮਾਂ ਆ ਰਹੀਆਂ ਨੇ ਮੁੰਡਿਆਂ ਤੇ ਕੁੜੀਆਂ ਦੀਆਂ, ਤੇ ਇਹਦੇ 'ਚ ਅਸੀਂ ਸਿੰਗਲ ਸੋਟੀ ਤੇ ਫਰੀ ਸੋਟੀ ਅਤੇ ਟੀਮ ਇਵੈਂਟ ਦੇ ਜਿਹੜੇ ਮੁਕਾਬਲੇ ਨੇ, ਉਹ ਤਿੰਨੋਂ ਦਿਨ ਜਿਹੜੇ ਹੈਗੇ ਆ ਉਹ ਚੱਲਦੇ ਰਹਿਣਗੇ। ਤੇ ਇਸ ਮੇਰੇ ਨਾਲ ਸਾਡੇ ਨੈਸ਼ਨਲ ਗੱਤਕਾ ਐਸੋਸੀਏਸ਼ਨ ਦੇ ਇੰਡੀਆ ਦੇ ਐਕਟਿੰਗ ਪ੍ਰੈਜ਼ੀਡੈਂਟ ਔਰ ਸਾਡੇ ਜਿਹੜੇ ਫਾਈਨਾਂਸ ਸੈਕਟਰੀ ਨੇ ਬਲਜੀਤ ਸਿੰਘ ਜੀ ਔਰ ਸੁਖਚੈਨ ਸਿੰਘ ਜੀ ਮੇਰੇ ਨਾਲ ਖੜ੍ਹੇ ਨੇ ਤੇ ਇਹ ਵੀ ਤੁਹਾਡੇ ਨਾਲ ਇਸ 'ਤੇ ਗੱਲ ਕਰ ਦੇਣਗੇ।
ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ। ਅੱਜ ਬੜੇ ਮਾਣ ਦੀ ਗੱਲ ਹੈ, ਬੜੇ ਹੀ ਮਾਣ ਨਾਲ ਇਹ ਖੁਸ਼ੀ ਨਾਲ ਦੱਸਣਾ ਜਾ ਰਹੇ ਤੁਹਾਨੂੰ ਕਿ ਨੈਸ਼ਨਲ ਗੱਤਕਾ ਐਸੋਸੀਏਸ਼ਨ, ਜੋ ਕਿ ਇੱਕ ਬਹੁਤ ਵੱਡੇ ਉਪਰਾਲੇ ਕਰਦੇ ਆਏ ਨੇ, ਤੇ ਅੱਜ ਉਸ ਉਪਰਾਲੇ ਦਾ ਸਦਕਾ ਇੰਡੀਆ ਦੇ ਵੱਖ-ਵੱਖ ਸਟੇਟਾਂ 'ਚੋਂ ਬੱਚੇ ਪਹੁੰਚ ਕੇ ਆਪਣੇ ਪੂਰੇ ਜ਼ੋਰ ਵਿਖਾਣਗੇ, ਤੇ ਇਹਨਾਂ ਖਿਡਾਰੀਆਂ ਦੀ ਉਮੀਦ ਕਰਦੇ ਹਾਂ ਕਿ ਇਹੀ ਖਿਡਾਰੀ ਆਪਣੇ ਦੇਸ਼ ਲਈ ਆਉਣ ਵਾਲੇ ਸਮੇਂ ਤੇ ਇੰਟਰਨੈਸ਼ਨਲ ਲੈਵਲ ਦੇ ਮੈਡਲ ਲੈ ਕੇ ਪਹੁੰਚਣਗੇ। ਸੋ ਸਾਰੀ ਹੀ ਟੀਮ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।